Hello everyone. Hi, this is Kamaljit Kaur. Welcome on Sps Talks. ਅੱਜ ਦਾ ਜਿਹੜਾ ਸਾਡਾ ਚਰਚਾ ਦਾ ਵਿਸ਼ਾ ਰਹੇਗਾ, ਉਹ ਹੈ ਪੰਜਾਬੀ ਸਾਹਿਤਮਾਲਾ ਵਿੱਚ ਦਰਜ ਬਹੁਤ ਹੀ ਪਿਆਰੀ ਕਵਿਤਾ, ਵਿਧਾਤਾ ਸਿੰਘ ਧੀਰ ਦੀ ਲਿਖੀ ਹੋਈ ਨਵੀਂ ਪੁਰਾਣੀ ਤਹਿਜ਼ੀਬ। ਇਸ ਕਵਿਤਾ ਦੇ ਵਿੱਚ ਕਵੀ ਨੇ ਪੁਰਾਣੀ ਅਤੇ ਪੱਛਮੀ ਸੱਭਿਅਤਾ ਦਾ ਟਾਕਰਾ ਦੱਸਿਆ ਹੈ ਕਿ ਕਿਸ ਤਰ੍ਹਾਂ ਅਸੀਂ ਆਪਣੀ ਪੁਰਾਣੀ ਸੱਭਿਅਤਾ ਨੂੰ ਛੱਡ ਕੇ ਪੱਛਮੀ ਸੱਭਿਅਤਾ ਨੂੰ ਅਪਣਾ ਕੇ ਕਿਸ ਤਰ੍ਹਾਂ ਅਸੀਂ ਘਾਟੇ ਵਿੱਚ ਜਾ ਰਹੇ ਹਾਂ। ਜਿਸ ਤਰ੍ਹਾਂ ਕਿ ਪੁਰਾਣੀ ਸੱਭਿਅਤਾ ਦੇ ਵਿੱਚ ਸਾਡੇ ਆਪਸ ਦੇ ਵਿੱਚ ਬਹੁਤ ਭਾਈਚਾਰਾ ਹੁੰਦਾ ਸੀ, ਆਪਸ ਵਿੱਚ ਪ੍ਰੇਮ ਪਿਆਰ ਹੁੰਦਾ ਸੀ, ਲੇਕਿਨ ਨਵੀਂ ਸੱਭਿਅਤਾ ਦੇ ਵਿੱਚ ਇੱਦਾਂ ਦਾ ਕੁਝ ਵੀ ਨਹੀਂ ਹੈਗਾ, ਕਿਉਂਕਿ ਹਰ ਕੋਈ ਆਪਸ ਦੇ ਵਿੱਚ ਵੈਰ ਵਿਰੋਧ ਰੱਖ ਰਿਹਾ ਹੈ, ਜਲਨ ਰੱਖ ਰਿਹਾ ਕਿਸੇ ਦੇ ਪ੍ਰਤੀ, ਹਰ ਇੱਕ ਦੇ ਦਿਲ ਵਿੱਚ ਨਫ਼ਰਤ ਹੈ, ਜਦੋਂ ਕਿ ਇੱਦਾਂ ਦਾ ਪੁਰਾਣੀ ਸੱਭਿਅਤਾ ਵਿੱਚ ਨਹੀਂ ਹੁੰਦਾ ਸੀ। ਪੁਰਾਣੀ ਸੱਭਿਅਤਾ ਦੇ ਵਿੱਚ ਬਹੁਤ ਸਾਰਾ ਆਪਸ ਦੇ ਵਿੱਚ ਭਾਈਚਾਰਾ ਹੁੰਦਾ ਸੀਗਾ, ਹਰ ਕਿਸੇ ਦੇ ਬੁਰੇ ਚੰਗੇ ਸਮੇਂ ਦੇ ਵਿੱਚ ਸ਼ਾਮਿਲ ਹੁੰਦੇ ਸਨ, ਲੇਕਿਨ ਹੁਣ ਕੋਈ ਵੀ ਕਿਸੇ ਦੇ ਬੁਰੇ ਜਾਂ ਚੰਗੇ ਸਮੇਂ ਵਿੱਚ ਸ਼ਾਮਿਲ ਨਹੀਂ ਹੁੰਦਾ। ਦੂਸਰਾ ਹੈ ਸਾਡਾ ਖਾਣ ਪੀਣ। ਪੁਰਾਣੀ ਸੱਭਿਅਤਾ ਦੇ ਵਿੱਚ ਸਾਡਾ ਖਾਣ ਪੀਣ ਬਿਲਕੁਲ ਸ਼ੁੱਧ ਹੁੰਦਾ ਸੀ, ਦੇਸੀ ਘਿਓ, ਲੱਸੀ, ਦੁੱਧ, ਜਿਹੜਾ ਕਿ ਨਵੀਂ ਸੱਭਿਅਤਾ ਵਿੱਚ ਇਹਨਾਂ ਚੀਜ਼ਾਂ ਦੀ ਜਗ੍ਹਾ ਫਾਸਟ ਫੂਡ ਨੇ ਲੈ ਲਈ ਹੈ, cold drink, shakes, pizza, burger, ਜਿਹੜੇ ਕਿ ਸਾਡੇ ਸਰੀਰ ਦੇ ਨਾਲ ਨਾਲ ਸਾਡੇ ਦਿਮਾਗ ਤੇ ਵੀ ਅਸਰ ਕਰਦੇ ਹਨ। ਇਸ ਤੋਂ ਬਾਅਦ ਆ ਜਾਂਦਾ ਹੈ ਕਿ ਬੱਚਿਆਂ ਦਾ, ਅੱਜ ਕੱਲ੍ਹ ਦੇ ਬੱਚਿਆਂ ਦਾ ਆਪਣੇ ਵੱਡਿਆਂ ਪ੍ਰਤੀ ਸਤਿਕਾਰ ਔਰ ਆਪਣੇ ਛੋਟਿਆਂ ਪ੍ਰਤੀ ਪਿਆਰ ਹੈ ਜਿਹੜਾ ਬਿਲਕੁਲ ਖਤਮ ਹੁੰਦਾ ਜਾ ਰਿਹਾ ਹੈ। ਜੋ ਅੱਜ ਕੱਲ੍ਹ ਅੱਖਾਂ 'ਚ, ਪੁਰਾਣੀ ਸੱਭਿਅਤਾ ਵਿੱਚ ਲੋਕ ਬੱਚਿਆਂ ਦੇ ਅੱਖਾਂ ਵਿੱਚ ਆਪਣੇ ਵੱਡਿਆਂ ਪ੍ਰਤੀ ਸ਼ਰਮ ਹੁੰਦੀ ਸੀ, ਉਹ ਜਿਹੜਾ ਲਹਿਜ਼ਾ ਹੈ ਉਹ ਅੱਜ ਕੱਲ੍ਹ ਬਿਲਕੁਲ ਹੀ ਬਦਤਮੀਜ਼ੀ ਦੇ ਵਿੱਚ ਬਦਲਦਾ ਜਾ ਰਿਹਾ ਹੈ। ਲੋਕ ਆਪਣਾ ਕੀਮਤੀ ਸਮਾਂ, ਜਿਹੜਾ ਕਿ ਪੁਰਾਣੀ ਸੱਭਿਅਤਾ ਦੇ ਵਿੱਚ, ਪੁਰਾਣੇ ਸਮੇਂ ਦੇ ਵਿੱਚ ਲੋਕ ਆਪਣਾ ਕੀਮਤੀ ਸਮਾਂ ਆਪਣੇ ਰਿਸ਼ਤੇਦਾਰਾਂ ਕੋਲ, ਆਪਣੇ ਮਿੱਤਰਾਂ ਕੋਲ ਬੈਠ ਕੇ ਗੁਜ਼ਾਰਦੇ ਸਨ, ਲੇਕਿਨ ਅੱਜ ਕੱਲ੍ਹ ਨਵੀਂ ਜਿਹੜੀ ਪੱਛਮੀ ਸੱਭਿਅਤਾ ਅਪਣਾਉਣ ਦੇ ਨਾਲ ਜਿਹੜੇ ਲੋਕ ਨੇ ਅੱਜ ਕੱਲ੍ਹ ਆਪਣਾ ਸਮਾਂ ਕਲੱਬਾਂ ਵਿੱਚ, ਹੋਟਲਾਂ ਵਿੱਚ ਅਤੇ ਪਬਸ ਦੇ ਵਿੱਚ ਬਹਿ ਕੇ ਆਪਣਾ ਸਮਾਂ ਗੁਜ਼ਾਰਦੇ ਹਨ, ਜਿਸ ਕਾਰਨ ਕਿ ਜਿਹੜੇ ਬੱਚੇ ਹਨ ਉਹ ਆਪਣੇ ਮਾਂ-ਬਾਪ ਤੋਂ ਦੂਰ ਜਾ ਰਹੇ ਹਨ, ਕਿਉਂਕਿ ਨਾ ਹੀ ਬੱਚਿਆਂ ਕੋਲ ਸਮੇਂ ਹੈ ਔਰ ਨਾ ਹੀ ਮਾਤਾ ਪਿਤਾ ਕੋਲ ਸਮੇਂ ਹੈ ਕਿ ਉਹ ਬੈਠ ਕੇ ਉਹਨਾਂ ਦੀਆਂ ਮੁਸ਼ਕਿਲਾਂ ਜਾਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਉਲਝਣ ਹੈ ਉਹਨੂੰ ਸੁਲਝਾ ਸਕਣ। ਤਾਂ ਇਸ ਕਵਿਤਾ ਦੇ ਵਿੱਚ ਕਵੀ ਜਿਹੜਾ ਕਿ ਅਪੀਲ ਕਰ ਰਿਹਾ ਕਿ ਅਸੀਂ ਨਵੀਂ ਸੱਭਿਅਤਾ ਨੂੰ ਛੱਡ ਕੇ ਪੁਰਾਣੀ ਸੱਭਿਅਤਾ ਨੂੰ ਫਿਰ ਤੋਂ ਅਪਣਾਈਏ। ਜਿਹੜੀ ਨਵੀਂ ਸੱਭਿਅਤਾ ਹੈ ਉਹ ਸਿਰਫ ਸਾਡੇ ਵਾਸਤੇ ਘਾਟਾ ਹੀ ਘਾਟਾ ਲੈ ਕੇ ਆ ਰਹੀ ਹੈ। ਇਸ ਲਈ ਜਿਹੜੀ ਪੁਰਾਣੀ ਸੱਭਿਅਤਾ ਹੈ ਉਹਨੂੰ ਹੀ ਦੁਬਾਰਾ ਕਾਇਮ ਕਰਨ ਦੀ ਅਪੀਲ ਕੀਤੀ ਗਈ ਹੈ। ਮਿਲਦੇ ਹਾਂ ਫਿਰ ਇੱਕ ਨਵੀਂ ਟੌਪਿਕ ਔਰ ਨਵੇਂ ਵਿਸ਼ੇ ਦੇ ਨਾਲ। ਤਦ ਤੱਕ ਦਿਓ ਇਜਾਜ਼ਤ, ਧੰਨਵਾਦ।